ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਜਸਦੀ। ਆਪਣੇ ਚੈਨਲ ਦਾ ਨਾਮ ਹੈਗਾ Jas Pet House। ਤੇ ਆਹ ਤੋਤਾ ਆਪਣਾ ਮਰ ਗਿਆ ਸੀਗਾ, ਬਹੁਤ ਸੋਹਣਾ ਸੀਗਾ। ਇਹਨੂੰ ਲੂਜ਼ ਮੋਸ਼ਨ ਹੋਏ ਹੋਏ ਸੀ, ਉਹਦੇ ਕਰਕੇ ਅੱਜ ਮੀਂਹ ਪੈ ਗਿਆ, ਤਾਂ ਕਰਕੇ ਬਿਮਾਰ ਹੋ ਕੇ ਮਰ ਗਿਆ ਸੀਗਾ। ਤੇ ਆਪਣੇ ਆਹ ਪਿੰਜਰੇ 'ਚ ਦੋ ਤੋਤੇ ਘੱਟ ਗਏ ਤੇ ਇੱਥੇ ਆਪਾਂ ਦੋਨੇ ਦੱਬੇ ਸੀ। ਇੱਕ ਪਹਿਲਾਂ ਵੀ ਮਰ ਗਿਆ ਸੀ, ਉਹਦੀ ਲੜਾਈ ਹੋ ਗਈ ਸੀਗੀ ਤਾਂ। ਤੇ ਇੱਥੇ ਆਪਾਂ ਟੋਆ ਪੱਟਦੇ ਸੀਗੇ, ਟੋਆ ਪੱਟ ਕੇ ਹੁਣ ਦੱਬਾਂਗੇ ਆਪਾਂ। ਤੇ ਬਹੁਤ ਮਨ ਖਰਾਬ ਹੋਇਆ ਤੇ ਆਪਣੇ ਜੋੜੇ ਵੀ ਘੱਟ ਗਏ। ਹੁਣ ਆਪਾਂ ਇਹ 'ਤੇ ਮਿੱਟੀ ਪਾਉਂਦੇ ਆ, ਮਿੱਟੀ ਪਾਈ ਸੀਗੀ ਤੇ ਇਹਦੇ ਉੱਤੇ ਆਪਾਂ ਹੁਣ ਇੱਕ ਬੂਟਾ ਵੀ ਲਾਵਾਂਗੇ। ਬਹੁਤ ਮਨ ਖਰਾਬ ਹੋਇਆ, ਇੱਕ ਪਹਿਲਾਂ ਮਰ ਗਿਆ ਵਿਚਾਰਾ। ਉਹ ਸੀਗਾ ਨੀਲੇ ਕਲਰ ਦਾ ਤੋਤਾ, ਉਹ ਹਜੇ ਬੱਚਾ ਸੀਗਾ। ਉਹ ਬਿਮਾਰ ਸੀਗਾ, ਤਾਂ ਕਰਕੇ ਦੂਸਰਿਆਂ ਨਾਲ ਉਹ ਲੜ ਪਿਆ, ਦੂਸਰਾ ਉਹਨੂੰ ਮਾਰਨ ਲੱਗ ਗਿਆ, ਤਾਂ ਕਰਕੇ ਉਹ ਕੁਛ ਕਰ ਤਾਂ ਸਕਿਆ ਨਹੀਂ, ਵਿਚਾਰਾ ਮਰ ਗਿਆ ਫਿਰ ਉਹ ਵੀ। ਮੈਂ ਉਹਨੂੰ ਲੈ ਕੇ ਉੱਪਰ ਹੀ ਚੱਲਿਆ ਸੀ ਦਵਾਈ ਦੇਣ, ਜਾਨੂੰ ਮੇਰੇ ਹੱਥਾਂ 'ਚ ਹੀ ਮਰ ਗਿਆ। ਦੂਸਰਾ ਵੀ ਮਰ ਗਿਆ ਸੀਗਾ ਨਾਲ ਹੀ। ਉਹ ਥੋੜ੍ਹੇ ਕੁ ਟਾਈਮ ਬਾਅਦ ਉਹਨੂੰ ਦੇਖਣ ਆਇਆ ਤਾਂ ਉਹ ਵੀ ਮਰ ਗਿਆ ਸੀਗਾ ਨਾਲ ਹੀ। ਤਾਂ ਇੱਥੇ ਫਿਰ ਇਕੱਠੇ ਦੱਬ ਤੇ ਸੀਗੇ ਆਪਾਂ। ਆਹ ਉੱਤੇ ਆਪਾਂ ਬੂਟਾ ਜਿਹਾ ਲਾਤਾ ਸੀਗਾ। ਬਹੁਤ ਮਨ ਖਰਾਬ ਹੋਇਆ ਆਪਣਾ। ਤੇ ਇੱਥੇ ਆਪਾਂ ਇਹ ਮੌਸਮ ਖਰਾਬ ਸੀਗਾ, ਸੈੱਲ ਵਾਲਾ ਮੌਸਮ ਕਰਕੇ ਇਹਨਾਂ ਵਾਸਤੇ ਵਧੀਆ ਨਹੀਂ ਹੁੰਦਾ ਗਾ।
ਅੱਜ ਹੁਣ ਵੀਡੀਓ ਮੈਂ ਬਣਾਉਣੀ ਹੋਈ ਕਿ ਮਾਰਨਿੰਗ ਦੋ ਤੋਤੇ ਮਰ ਗਏ, ਉਹਨਾਂ ਦੀ ਤੁਹਾਨੂੰ ਕਹਾਣੀ ਦੱਸਦਾ ਕਿਵੇਂ ਮਰੇ ਸੀਗੇ। ਤੇ ਜਿਹੜਾ ਆਹ ਹੁਣ ਤੋਤਾ ਦੱਬਿਆ ਸੀਗਾ, ਉਹਦਾ ਕੀ ਕਹਿੰਦੇ ਆ, ਬਿਮਾਰ ਸੀਗਾ। ਅੱਜ ਹੋਰ ਮੀਂਹ ਜਿਹਾ ਕਰਕੇ ਤਾਂ ਹੋਰ ਬਿਮਾਰ ਹੋ ਗਿਆ। ਤੇ ਜਿਹੜਾ ਦੂਸਰਾ ਵਾ, ਉਹ ਵੀ ਥੋੜ੍ਹਾ ਬਿਮਾਰ ਸੀ। ਜਿਹੜਾ ਇੱਕ ਉਹ ਹਰਾ ਤੋਤਾ ਵਾ ਉਹਨਾਂ 'ਚ, ਉਹਨਾਂ ਨੂੰ ਮਾਰਤਾ, ਲੜਾਈ ਕਰ ਲਈ ਆਪਸ 'ਚ, ਉਹ ਮਰ ਗਿਆ ਛੋਟਾ ਬੱਚਾ ਕਰਕੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਤੁਹਾਡਾ ਵਲੌਗ ਦੇਖਣ ਵਾਸਤੇ।